ਨਮਸਕਾਰ ਦੋਸਤੋ, ਮੈਂ ਤੁਹਾਡਾ Gopi zirewala, ਆਵਾਜ਼ ਸੱਚ ਦੀ ਤੋਂ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਬੀਨ ਰਿਕਾਡਜ ਪੈਸਾ ਗੀਤ ਨਾਲ ਫੇਮਸ ਹੋਈ ਔਰ ਸੰਗੀਤ ਇੰਡਸਟਰੀ ਦੇ ਵਿੱਚ ਆਈ, ਜਿਸ ਦਾ ਉਸ ਤੋਂ ਬਾਅਦ ਗੀਤ ਮੌਤ ਕਾਫੀ ਮਸ਼ਹੂਰ ਹੋਇਆ। ਔਰ ਇਸ ਵਾਰ ਉਹਨਾਂ ਦਾ ਇੱਕ ਥੀਮ ਹੁੰਦਾ ਹੈ ਕਿ 18 ਸਤੰਬਰ ਨੂੰ ਉਸਤਾਦ ਬਰਕਤ ਸਿੱਧੂ ਦੇ ਜਨਮ ਦਿਨ 'ਤੇ ਉਹ ਗੀਤ ਡੈਡੀਕੇਟ ਕਰਦੇ ਨੇ। ਇਸ ਵਾਰ 18 ਸਤੰਬਰ 2025 ਨੂੰ ਮੋਗਾ ਦੀ ਧਰਤੀ 'ਤੇ ਉਹਨਾਂ ਦੀ ਸਮਾਧ ਜੋ ਨਵੀਂ ਤਿਆਰ ਕੀਤੀ ਗਈ ਉਹਨਾਂ ਵੱਲੋਂ, ਉਹ ਸਮਾਧ 'ਤੇ ਔਰ ਪੈਲਸ ਦੀ ਸ਼ੁਰੂਆਤ ਕੀਤੀ ਜਾਏਗੀ ਸਮਾਧ ਦੀ, ਔਰ ਪੈਲਸ ਚੜਿੱਕ ਰੋਡ ਦੇ ਉੱਤੇ ਹੈ ਮਹਾਰਾਜਾ ਪੈਲਸ, ਉਸ 'ਤੇ ਇਹ ਮੇਲਾ ਮਨਾਇਆ ਜਾਏਗਾ, ਜਿਸ ਵਿੱਚ ਮਾਸਟਰ ਸਲੀਮ ਤੋਂ ਸਮੇਤ ਹੋਰ ਬਹੁਤ ਹੀ ਮਹਾਨ ਹਸਤੀਆਂ ਉੱਥੇ ਸ਼ਿਰਕਤ ਕਰਨਗੀਆਂ। ਔਰ ਉਸ ਦੇ ਪਰਿਵਾਰ ਜੋ ਬਰਕਤ ਸਿੱਧੂ ਦੇ ਪਰਿਵਾਰ ਸਾਹਿਬ ਨੂੰ ਜੋ ਸੱਦਾ ਦੇਣ ਲਈ ਬੀਨ ਰਿਕਾਰਡਸ ਦੇ ਪ੍ਰੋਡਿਊਸਰ ਐਂਡ ਗੁਰਸੇਵਕ ਸਰਾਂ ਐਂਡ ਪਰਮਜੀਤ ਸਰਾਂ ਜੀ ਪਹੁੰਚੇ ਨੇ ਔਰ ਜਿਨ੍ਹਾਂ ਨੇ ਘਰ ਜਾ ਕੇ ਉਹਨਾਂ ਨੂੰ ਇਨਵਾਈਟ ਕੀਤਾ ਹੈ ਔਰ ਪਰਿਵਾਰ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਖੁਸ਼ੀ ਮਨਾਈ ਹੈ। ਆਓ ਸੁਣਦੇ ਉਹਨਾਂ ਦੇ ਕੁਝ ਗੱਲਾਂ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ
ਉਹਨਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਕਿਉਂਕਿ ਉਹ ਤਾਂ ਵੈਸੇ ਕਿਸੇ, ਕਹਿੰਦੇ ਨਹੀਂ ਹੁੰਦੇ, ਕਿਸੇ ਵੀ ਚੀਜ਼ ਦੇ ਮੁਹਤਾਜ ਨਹੀਂ ਹੈਗੇ, ਪਰ ਬਹੁਤ ਬਹੁਤ ਮਿਹਰਬਾਨੀ ਜਿਹੜੇ ਅੱਜ ਵੀ ਸ਼ਾਗਿਰਦ ਤਾਂ ਉਹੀ ਹੁੰਦੇ ਨੇ ਜਿਹੜੇ ਇਸ ਚੀਜ਼ ਨੂੰ ਯਾਦ ਰੱਖਦੇ ਆ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ।
ਸ਼ਾਗਿਰਦ ਬਹੁਤ ਆ ਤੇ ਪਰ ਇਕੱਲੇ ਮਿਸਟਰ ਬੀਨ ਜੀ ਆ ਜਿਨ੍ਹਾਂ ਨੇ ਆਪਣੇ ਮੁਰਸ਼ਿਦ ਨੂੰ ਯਾਦ ਰੱਖਿਆ ਹੈ ਨਾ, ਮੁਰਸ਼ਿਦ ਨੂੰ ਹਮੇਸ਼ਾ ਆਪਦੇ ਨਾਲ ਮਹਿਸੂਸ ਕਰਦੇ ਆ। ਸ਼ਾਗਿਰਦ ਉਹੀ ਹੁੰਦਾ ਜਿਹੜਾ ਆਪਦੇ ਮੁਰਸ਼ਿਦ ਨੂੰ ਮਹਿਸੂਸ ਕਰਦਾ ਆਪਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਉਸਤਾਦ ਜੀ ਦੇ ਘਰੇ ਮਿਸਟਰ ਬੀਨ ਦੀ ਫੈਮਿਲੀ ਆਈ ਹੈ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ। ਉਸਤਾਦ ਜੀ ਦਾ 18 ਸਤੰਬਰ ਨੂੰ ਜਨਮ ਦਿਨ ਮਨਾਇਆ ਜਾ ਰਿਹਾ ਮਹਾਰਾਜਾ ਪੈਲਸ ਦੇ ਵਿੱਚ ਤੇ ਸਾਰੇ ਪਰਿਵਾਰ ਨੂੰ ਇਨਵਾਈਟ ਕਰਨ ਲਈ ਆਏ ਆ। ਇਹਨਾਂ ਦਾ ਮਿਸਟਰ ਬੀਨ ਫੈਮਿਲੀ ਦਾ ਘਰੇ ਆਇਆਂ ਦਾ welcome. ਤੇ ਦੋ ਬੋਲ ਦੇ, ਬੋਲ ਦੇ ਬੀਬੀ, ਦੋ ਬੋਲ।
Thank you, ਮਿਹਰਬਾਨੀ, ਬਹੁਤ ਬਹੁਤ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸਾਡੇ ਪਾਪੇ ਜੀ ਦੀ ਯਾਦ ਹਰ ਸਾਲ ਮਨਾਉਂਦੇ।
ਵਾਹ, ਸਾਨੂੰ ਕਿਆ ਬਾਤ।
ਪਿਆਰ, ਸਾਨੂੰ ਬਹੁਤ ਮਿਲਦਾ, ਸਕੂਨ ਮਿਲਦਾ। ਸਾਡੇ ਪਾਪਾ ਜੀ ਦੀ ਯਾਦਗਿਰੀ ਤਾਜ਼ੀ ਹੋ ਜਾਂਦੀ ਹੈ।
ਜੈ ਹੋ।
ਸਾਨੂੰ ਬਹੁਤ ਪਿਆਰ ਦਿੱਤਾ।
ਜੈ।
ਸਾਡੇ ਗੁਰੂ ਵੀ, ਸਾਡੇ ਪਿਤਾ ਜੀ ਵੀ ਸਾਡੇ, ਬਹੁਤ ਬਹੁਤ ਧੰਨਵਾਦ ਭੈਣ ਜੀ।
ਇਹ ਜੀ ਮੇਰੀ ਭੈਣ ਆ, ਗੁਰੂ ਜੀ ਦੀ ਪੋਤੀ ਆ। ਹਾਂ। ਤੇ ਬੋਲ ਦੇ ਦੋ ਬੋਲ ਭੈਣ ਜੀ ਜ਼ਰੂਰ, ਸਾਰੀ ਫੈਮਿਲੀ।
ਬਹੁਤ ਵਧੀਆ ਗੱਲ ਹੈ ਜੀ, ਜੇ ਦਾਦਾ ਜੀ ਦੀ ਯਾਦ ਰੱਖਦੇ ਆ ਹਰ ਸਾਲ ਦੀ ਤਰ੍ਹਾਂ ਮਾਣ ਸਤਿਕਾਰ ਕਰਦੇ, ਉਹਨਾਂ ਦੇ ਮਾਣ ਸਤਿਕਾਰ ਨੂੰ ਅਸੀਂ ਕਰਦੇ ਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਤੁਹਾਡਾ ਨਿਮਾਣਾ ਆ ਬੱਬੂ ਸੂਫੀ।
ਮੇਰੀ ਭੈਣ ਜੀ ਨੂੰ ਵੀ, ਜਿਹੜੇ ਦੋ ਕਦਮ ਚੱਲ ਕੇ ਆਏ ਆ, ਉਹਨਾਂ ਦਾ ਬਹੁਤ thank you, ਬਹੁਤ ਬਹੁਤ ਧੰਨਵਾਦ। ਸਾਡੇ ਬੱਚੇ ਵੀ ਆ ਤੁਸੀਂ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਸਾਡੀ ਮੁਲਾਕਾਤ ਕਰਾਉਣੀ, ਬਹੁਤ ਬਹੁਤ ਸ਼ੁਕਰੀਆ।
Thank you, thank you.